ਗੁਰੂ ਸਾਹਿਬਾਨ ਦੀਆਂ ਲਾਡਲੀਆਂ ਫੌਜਾਂ ਦੇ ਇੱਕ ਨਿੱਕੇ ਜਿਹੇ ਭੁਝੰਗੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਨਿਸ਼ਾਨ-ਏ-ਖਾਲਸਾ ਪੰਥਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੰਥ, ਮੈਂ ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹੂੰਗੀ ਤੁਸੀਂ ਕਿੰਨੇ ਸਾਲਾਂ ਦੇ ਹੋ?
ਮੈਂ 7।
7 ਸਾਲਾਂ ਦੇ ਹੋ ਤੇ ਤੁਸੀਂ ਤਾਂ ਵੱਡੇ ਵੱਡੇ ਸ਼ੋਜ਼ 'ਚ ਵੀ ਜਾ ਕੇ ਆਏ ਹੋ।
ਹਾਂਜੀ।
ਹੈ ਨਾ? ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉੱਥੇ ਔਰ ਤੁਸੀਂ ਕਿੰਨੇ ਸਾਲਾਂ ਤੋਂ ਸਿੱਖ ਰਹੇ ਹੋ? ਗੱਤਕਾ ਵੀ ਸਿੱਖਦੇ ਹੋ ਤੁਸੀਂ ਨਾਲ ਨਾਲ, ਹੈ ਨਾ? ਸਾਰੀ ਚੀਜ਼ਾਂ ਸਿੱਖ ਰਹੇ ਹੋ?
ਹਾਂਜੀ।
ਮੈਨੂੰ ਦੱਸੋਗੇ ਮਾੜਾ ਜਿਹਾ ਆਪਣਾ, ਕਿੰਨੇ ਸਾਲ ਹੋ ਗਏ ਤੁਹਾਨੂੰ ਸਿੱਖਦੇ?
ਇਹ ਮੈਨੂੰ ਹੋ ਗਏ 15-20 3 ਸਾਲ।
ਨਹੀਂ, ਜ਼ਿਆਦਾ ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ, ਥੋੜੇ ਘਟਾ ਲਓ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਔਰ ਇਹ ਗੋਲਡ ਮੈਡਲ ਜਿੱਤ ਚੁੱਕਾ, ਦੁਨੀਆ ਦਾ ਪਹਿਲਾ ਸਿੱਖ ਬੱਚਾ ਵਾ ਜਿਹਨੇ ਸਭ ਤੋਂ ਛੋਟੀ ਉਮਰ 'ਚ ਗੋਲਡ ਮੈਡਲ ਜਿੱਤਿਆ। ਔਰ ਇਹ ਤਕਰੀਬਨ 6 ਮਹੀਨਿਆਂ ਦਾ ਸੀ ਜਦੋਂ ਇਹਨੂੰ ਅਸੀਂ ਫਸਟ ਟਾਈਮ ਆਪਣੇ ਨਾਲ ਗੱਤਕੇ ਦੇ ਪ੍ਰੋਗਰਾਮ ਤੇ ਲੈ ਗਏ ਸੀ। ਬਸ ਉਦੋਂ ਇਹ ਸੀਗਾ ਕਿ ਚਲੋ ਇਹ ਤੁਰਦਾ ਨਹੀਂ ਸੀ, ਪਰ ਅਸੀਂ ਚੁੱਕ ਕੇ ਹੀ ਨਾਲ ਨਾਲ, ਕਿ ਇਹ ਮਾਂ ਪਿਓ ਦਾ ਫਰਜ਼ ਬਣਦਾ ਕਿ ਉਹ ਬੱਚੇ ਨੂੰ ਚੰਗੀ ਸੰਗਤ 'ਚ ਪਾਵੇ। ਸਾਡਾ ਮਾਝਾ ਏਰੀਆ, ਤਰਨਤਾਰਨ ਸਾਡਾ ਏਰੀਆ, ਔਰ ਸਾਡੇ ਮਾਝੇ ਏਰੀਆ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਬਹੁਤ ਜ਼ਿਆਦਾ, ਔਰ ਨਸ਼ੇ ਨਾਲ ਸਾਡੀ ਨੌਜਵਾਨੀ ਬਹੁਤ ਜਿਹੜੀ ਆ ਮਰ ਰਹੀ ਆ। ਔਰ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਮਾਂ ਪਿਓ ਦੀ ਡਿਊਟੀ ਹੈ ਕਿ ਉਹ ਆਪਣੇ ਬੱਚੇ ਨੂੰ ਚੰਗੀ ਸੰਗਤ 'ਚ ਪਾਵੇ। ਇਹਦੇ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 52 ਹੁਕਮ ਕੀਤੇ ਆ ਸਿੱਖਾਂ ਨੂੰ। ਉਹਨਾਂ ਦੇ 52 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਆ ਕਿ ਹਰ ਭੈਣ ਨੂੰ, ਹਰ ਵੀਰ ਨੂੰ, ਹਰ ਬੱਚੇ, ਨੌਜਵਾਨ, ਬਜ਼ੁਰਗ ਨੂੰ ਸ਼ਸਤਰ ਵਿੱਦਿਆ ਗੱਤਕਾ ਸਿੱਖਣਾ ਬਹੁਤ ਜ਼ਰੂਰੀ ਆ। ਬਸ ਉਹ ਗੁਰੂ ਸਾਹਿਬ ਜੀ ਦੇ ਹੁਕਮ ਤੇ ਪਹਿਰਾ ਦਿੰਦੇ ਹੋਇਆਂ ਅਸੀਂ ਸ਼ਸਤਰ ਵਿੱਦਿਆ ਦੀ ਜਿਹੜੀ ਸਿਖਲਾਈ ਆ ਇਹ ਬੱਚਿਆਂ ਨੂੰ ਦਿੰਦੇ ਆ ਜੀ।
ਤੁਸੀਂ ਤਰਨ ਤਾਰਨ ਤੋਂ ਆਏ ਜੀ?
ਹਾਂਜੀ, ਤਰਨ ਤਾਰਨ ਤੋਂ ਸਾਡਾ ਨਿਸ਼ਾਨੇ ਖਾਲਸਾ ਗਰੁੱਪ ਆ ਔਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਵਸਾਈ ਹੋਈ ਨਗਰੀ ਆ ਸ਼ਹਿਰ ਤਰਨ ਤਾਰਨ ਜੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇੱਕ ਛੋਟਾ ਜਿਹਾ ਹੋਰ ਬੱਚਾ, ਉਹਦੀ ਕੀ ਉਮਰ ਹੈ?
ਉਹਦੀ 3 ਸਾਲ ਦੀ ਉਮਰ ਹੈ ਜੀ। ਉਹ 3 ਸਾਲ ਦਾ, ਸੁਰਖਾਬ ਸਿੰਘ ਉਹਦਾ ਨਾਮ ਆ। ਔਰ ਉਹ ਵੀ ਜਿਹੜੀ ਆ ਸ਼ਸਤਰ ਵਿੱਦਿਆ ਦੀ ਸੇਵਾ ਪੂਰੇ ਦੇਸ਼ ਭਰ ਦੇ ਵਿੱਚ, ਜਿੰਨੀ ਮਰਜ਼ੀ ਠੰਡ ਹੋਵੇ, ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੇ ਉੱਤੇ ਬਹੁਤ ਠੰਡ ਸੀ ਔਰ ਉਹ ਸਾਰੀ ਠੰਡ ਦੇ ਵਿੱਚ ਦਿਨੇ ਪ੍ਰੋਗਰਾਮ ਕਰਨਾ ਔਰ ਰਾਤ ਨੂੰ ਸਫ਼ਰ ਕਰਨਾ, ਔਰ ਇਸੇ ਤਰ੍ਹਾਂ ਸ਼ਸਤਰ ਵਿੱਦਿਆ ਦੀ ਸੇਵਾ ਦੇਸ਼ ਭਰ 'ਚ ਕਰ ਰਹੇ ਹਾਂ ਜੀ।
ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋ?
ਮੈਂ 5 ਸਾਲ ਦਾ ਸੀ ਜਦੋਂ ਮੇਰੇ ਮਾਤਾ ਜੀ ਨੇ, ਮੇਰੇ ਮਾਂ ਪਿਓ ਨੇ ਮੈਨੂੰ ਸ਼ਸਤਰ ਵਿੱਦਿਆ 'ਚ ਜੋੜਿਆ ਔਰ ਬੜੀ ਮਿਹਨਤ ਕਰਕੇ ਅੱਜ ਇਸ ਮੁਕਾਮ ਤੱਕ ਪਹੁੰਚਿਆ ਕਿ India's Got Talent, Sony TV channel ਦੇ ਰਿਐਲਿਟੀ ਸ਼ੋਅ, ਜੀ ਤੇਲਗੂ, ਜੀ ਤਾਮਿਲ ਦੇ ਜਿਹੜੇ ਰਿਐਲਿਟੀ ਸ਼ੋਅ ਜਿੱਤ ਚੁੱਕੇ ਆ, ਵਰਲਡ ਰਿਕਾਰਡ ਤੱਕ ਬਣਾਏ ਨੇ। ਔਰ ਇਹ ਬੱਚੇ ਵੀ ਅੱਜ ਪੂਰੀ ਦੁਨੀਆ ਦੇ ਇਹਨਾਂ ਬੱਚਿਆਂ ਦਾ ਨਾਮ ਆ ਜੀ।
ਜੀ, ਤੁਹਾਡਾ ਨਾਮ ਕੀ ਹੈ?
ਸਿਮਰਦੀਪ ਸਿੰਘ।
ਸਿਮਰ, ਤੁਸੀਂ ਕਿੰਨੇ ਸਾਲਾਂ ਦੇ ਹੋ?
ਮੈਂ 14।
ਅੱਛਾ, ਤੁਹਾਡਾ ਨਾਮ ਕੀ ਹੈ?
ਨਮਨਪ੍ਰੀਤ ਸਿੰਘ।
ਨਮਨ, ਤੁਸੀਂ ਕਿੰਨੇ ਸਾਲਾਂ ਦੇ ਹੋ?
ਮੈਂ ਵੀ 14 ਸਾਲਾਂ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਨਾਲ ਜੁੜੇ ਹੋਏ?
ਮੈਨੂੰ 5 ਸਾਲ ਹੋ ਗਏ।
ਤੇ ਤੁਹਾਨੂੰ?
1 ਈਅਰ ਹੋਇਆ।
ਅੱਛਾ, ਤੁਹਾਨੂੰ ਅੱਜ ਸਾਲ ਹੋਇਆ ਹੈ ਨਾ। ਕਿੰਨਾ ਕੁ ਸ਼ਸਤਰ ਵਿੱਦਿਆ ਹੁਣ ਤੱਕ ਸਿੱਖ ਚੁੱਕੇ ਹੋ, ਕੀ ਕੀ ਸਿੱਖਿਆ ਹੈ?
ਕਿਰਪਾਨ ਢਾਲ, ਫਰੀ ਸੋਟੀ, ਸਟਿੱਕ ਸ਼ੂਟ, ਬਸ।
ਤੇ ਤੁਸੀਂ?
ਕਿਰਪਾਨ ਢਾਲ, ਕਿਰਪਾਨ ਘੁਮਾਉਣੀ, ਫਰੀ ਸੋਟੀ, ਸਟਿੱਕ ਸ਼ੂਟ, ਚੱਕਰ, ਸਾਰਾ ਕੁਛ।
ਤੁਸੀਂ ਆ ਜਾਓ, ਸਾਡੇ ਨਾਲ ਗੱਲ ਕਰ ਲਓ, ਆ ਜਾਓ। ਹਾਂ।
ਇੱਕ ਰੈਪ ਸੁਣਾ ਦੇ, ਰੈਪ ਬੜਾ ਵਧੀਆ ਰੈਪ ਆਉਂਦਾ ਇਹਨੂੰ।
ਅੱਛਾ।
ਤੁਹਾਨੂੰ ਇਹ ਪੰਤਪ੍ਰੀਤ ਸਿੰਘ ਇੱਕ ਰੈਪ ਸੁਣਾਊਗਾ ਕਿ ਉਹ ਸੋਸ਼ਲ ਮੀਡੀਆ ਤੇ ਉਸ ਰੈਪ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਵਿਊ ਦਿੱਤੇ ਔਰ ਲਾਈਕ ਵੀ ਬਹੁਤ ਜ਼ਿਆਦਾ। ਉਹ ਰੈਪ ਤੁਹਾਨੂੰ ਇਹ ਪੰਤਪ੍ਰੀਤ ਸਿੰਘ ਸੁਣਾਊਗਾ।
ਜੀ ਪੰਤ।
ਕਿਹੜੀ ਉਹ ਜਗ੍ਹਾ ਜਿੱਥੇ ਚੁੱਕਿਆ ਅਸਮਾਨ, ਚੁੱਕਦੀ ਹੈ ਦੁਨੀਆ ਤੇ ਚੁੱਕਦਾ ਜਹਾਨ, ਜ਼ੋਰਾਵਰ ਫਤਿਹ ਸਿੰਘ ਫਤਿਹ ਦੀ ਸ਼ਾਨ।
ਸਾਹਿਬਜ਼ਾਦਿਆਂ ਨੇ ਜਿੱਥੇ ਲਿਆ ਤਾਂ
ਸਾਹਿਬਜ਼ਾਦਿਆਂ ਨੇ ਜਿੱਥੇ ਲੈਦੇ ਤੂਫਾਨ, ਪਹਿਲਾ ਕੰਮ ਕੀਤਾ ਸੀਗਾ ਅੰਮ੍ਰਿਤ ਪਾਨ, ਸਜਾ ਕੇ ਦਮਾਲਾ ਦੋਵੇਂ ਬਣ ਗਏ ਮਹਾਨ। ਗੰਗੂ ਨੇ ਗਦਾਰੀ ਕੀਤੀ ਮੈਂ ਜੋ ਇਨਾਮ, ਮੋਰੀਏ ਚ ਬੰਨ ਬੰਨ ਲੱਗੇ ਸ਼ੈਤਾਨ।
ਵੱਟੇ ਮਾਰੇ ਅੱਖ ਕੱਢੀ।
ਵੱਟੇ ਮਾਰੇ ਅੱਖ ਕੱਢੀ ਕਰ ਦਿੱਤੀ ਜਾਨ, ਖਿੱਚ ਖਿੱਚ ਚਮਕਾ ਵੀ ਮਾਰਦੇ ਨੇ ਆਨ।
ਹੁਣ ਤੁਹਾਨੂੰ ਸੁਰਖਾਬ ਸਿੰਘ ਬਹੁਤ ਵਧੀਆ ਰੈਪ ਸੁਣਾਊਗਾ। ਉਹ ਗੁਰੂ ਵੀ ਆਪੇ ਤੇ ਚੇਲਾ ਵੀ ਆਪੇ, ਉਹ ਕੰਢਿਆਂ ਤੇ ਸੁੱਤਾ ਅਕੇਲਾ ਵੀ ਆਪੇ। ਚੱਲ।
ਜੀ ਜੀ।
ਉਹ ਗੁਰੂ ਆਪੇ, ਉਹ ਚੇਲਾ ਵੀ ਆਪੇ, ਉਹ ਕੰਡਿਆਂ ਦੇ ਛੂਟਾ ਅਕੇਲਾ ਵੀ ਆਪੇ, ਪੰਛੀ ਦੇ ਬਾਬਾ ਤੇ ਜੰਗਾੜਾ ਛੁਰਾ ਸਾਈ ਸਿਰ ਚੁੱਕਦਾ ਉਹ ਗੁਰੂ ਹੈ ਪੂਰਾ, ਤੇ ਦੇਵੇ ਤੇ ਛਾਪੀ ਤੇ ਨਾਂਗਰੀ ਚੁੱਕੋ ਹਾਥੀ ਬੁੱਢਾ ਕਰ ਦੋ ਗੁਰੂ ਗੋਬਿੰਦ ਦੇ ਪੁੱਤ ਜੇ ਬੈਰੀ ਤੇ ਬੈਂਡਾਰੇ ਫੁੱਲਾਂ ਉਤਾਰੇ ਕਾਰੇ ਬੰਦ ਕਿਰਪਾ ਵਿੱਚ ਪਰ ਉਹ ਲਵੇ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਬੜੇ ਪਿਆਰੇ।
ਇਹ ਰੈਪ ਬੋਲਿਆ ਜੀ ਇਹਨੇ ਤੋਤਲੀ ਆਵਾਜ਼ ਦੇ ਵਿੱਚ ਆ ਔਰ ਸੰਗਤਾਂ ਸਮਝ ਜਾਣ।
ਹਾਂ।
ਉਹ ਗੁਰੂ ਵੀ ਆਪੇ ਤੇ ਚੇਲਾ ਵੀ ਆਪੇ, ਉਹ ਕੰਡਿਆਂ ਤੇ ਸੁੱਤਾ ਅਕੇਲਾ ਵੀ ਆਪੇ। ਕਲਗੀਧਰ ਪਾਤਸ਼ਾਹ ਜੀ ਦਾ ਰੈਪ ਸੀ ਜਿਹੜਾ ਇਸ ਬੱਚੇ ਨੇ ਸੁਣਾਇਆ। ਔਰ ਇਹ ਬੱਚੇ ਮੂਲ ਮੰਤਰ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਇਹਨਾਂ ਦਾ ਜਿੱਥੇ ਉਚਾਰਨ ਕਰਦੇ ਨੇ, ਉਹਦੇ ਜੰਗੀ ਜਕਾਰੇ ਜਿਹੜੇ ਆ ਉਹ ਸੰਗਤਾਂ ਬੜਾ ਪਿਆਰ ਦਿੰਦੀਆਂ ਇਹਨਾਂ ਨੂੰ ਜੰਗੀ ਜਕਾਰੇ ਦਾ। ਔਰ ਇੱਕ ਜੰਗੀ ਜਕਾਰਾ ਗੱਜ ਕੇ।
ਗੱਜ ਕੇ ਗਿਰਜਾ ਜਾਵੇ, ਲਿਆ ਲੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਨ ਭਾਵੇ।
ਸਤਿ ਸ਼੍ਰੀ ਅਕਾਲ।